ਥੱਕੀ ਪਈਆਂ ਬਹਿਨੀਆਂ ਨਾ ਇਹ ਆਮ ਨਾਲ ਬੈਠੇ ਕੰਮ ਤਾਂ ਤੈਨੂੰ ਲੱਗੀਗੀ ਥੋੜਾ ਰਾਣੀ ਉੱਠ ਕੇ ਕੰਮ ਤਾਂ ਰੱਖ ਕਰ ਲੈ ਹੈ ਨਹੀਂ ਸਰਨਾ ਬੇਬੇ ਮੈਂ 10 ਮਿੰਟ ਆਰਾਮ ਹੋਣੀ ਕੰਮ ਕਰਕੇ ਆਈ ਮੈਂ ਤਾਂ 10 ਮਿੰਟ ਆਰਾਮ ਕਰਨ ਲੱਗੀ ਥੋੜਾ ਹਾਲ ਬਾਕੇ ਆਈ ਆ ਕੰਮ ਬਹੁਤ ਪਏ ਆ ਉੱਠ ਕੰਮ ਕਰ ਜਾ ਕੇ ਤੂੰ ਕਿਥੋਂ ਆਇਆ ਬਗੜਾ ਜਿੰਦੀ ਤੂੰ ਹੀ ਫੇਰਦੀ ਆ ਕੰਮ ਤਾਂ ਦਿਖਾਉਣ ਮੇੜੂਗਾ ਕੋਈ ਨਾ ਬੱਬੇ ਨਵੇੜੀ ਲੈ ਕੇ ਵੇਖੀ ਸੀ ਕੋਈ ਨਾ ਨਵੇੜ ਲੈਣੇ ਆ ਆਪੇ ਨਵੇੜ ਲੈਣੇ ਅਸੀਂ ਹੁਣ ਆ ਫਰੀ ਫਰਦੀ ਆ ਕੰਮ ਕਰ ਲੋ ਕੰਮ ਨੂੰ ਇਹ ਕਹਿਨੀ ਆ ਇਹ ਬਬੂਤੇ ਬਣਾਈ ਫੇਰਦੀਆਂ ਹੁਣ ਨਹੀਂ ਪੈਣ ਤੂੰ ਸਾਂਵੇਂ ਮੰਜਾ ਡਾਈ ਬਠੇ ਇੰਨੀ ਠੰਡ ਲਿਆ ਪਰ ਤੂੰ ੁੱਪੇ ਕਰੀਂ ਮੰਜਾ ਚੱਲ ੁੱਪੇ ਕਰ ਪੁਰਾ ਹਾਂ ਮਸਾਂ ਕੰਮ ਨਵੇੜ ਕੇ ਆਏ ਆ ਇੱਕ ਤਾਂ ਇਹਨਾਂ ਦਿਨਾਂ ਵਿੱਚ ਤਾਂ ਕੰਮ ਵੀ ਨਹੀਂ ਨਿਪੜਦਾ ਕੋਈ ਸਹੀ ਗੱਲ ਆ ਪਰੋ ਪਰੋ ਤਾਂ ਦੇਣਾ ਕੰਮ ਨਵੇੜ ਦੂਜਾ ਜਦ ਨੂੰ ਸ਼ਾਮ ਦੀ ਤਿਆਰੀ ਹੋ ਜਾਂਦੀ ਹੋਰ ਮਗਰ ਜਦਾਰ ਪਾਣੀ ਦਾ ਟਾਈਮ ਹੋ ਜਾਂਦਾ ਬੰਦ ਬਹਿ ਜੀ ਸਵੇਰ ਦੀ ਰੋਟੀ 11 ਵਜੇ ਖਾਣੇ ਆ ਜਾਂ ਨੂੰ ਚਾਹ ਬਣਾ ਲਓ ਉਹ ਕਰ ਲਓ ਕੰਮ ਨੂੰ ਮੈ ਲੈ ਇੱਥੇ ਬੈਠੀਆਂ ਨਾਲੇ ਹਮ ਰਸਤੇ ਵਾਰੀ ਚੱਲੀ ਆ ਚੰਗਾ ਬੇਬੇ ਚੰਗਾ ਜਾਣਦੇ ਜਾਣਦੇ ਮਸਾਂ ਗਈ ਆ ਕਿਤੇ चलनी वाली भी ना खुशी ही मिला मेरे पहला देख ही आना थे और ना किधमर के यहाँ जावे चलनी गई गई चल लौटो के बैठने बैठा नहीं रहा ना मसा गई और अब नाम ना बैठाके साल हम आगे बैंड हो सारी तारीक काम करना पंक्ति ਸ਼ੁਕਰ ਮਨਾਉਣੀ ਆ ਨੀ ਬੇਬੇ ਅੱਜ ਰਿਸ਼ਤੇਦਾਰੀ ਚ ਗਈ ਆ ਨੀ ਬਾੜਾ ਤੰਗ ਕਰਦੀ ਆ ਹਰਪ੍ਰੀਤ ਨੀ ਸਹੀ ਗੱਲ ਆ ਭੈਣੇ ਜਦੋਂ ਉਹਨੂੰ ਪਤਾ ਆ ਵੀ ਅਸੀਂ ਦੋਨਾਂ ਨੇ ਆਪੇ ਕੰਮ ਨਵੇੜ ਲੈਣਾ ਨੀ ਬਾੜਾ ਟੋਕਾ ਟਾਕੀ ਕਰਨ ਦੀ ਆ ਤਾਂ ਸਹੀ ਤਾਂ ਗੱਲ ਆ ਮੈਨੂੰ ਤਾਂ ਇਹਦੇ ਤੇ ਬਾੜਾ ਗੁੱਸਾ ਚੜਦਾ ਨੀ 10 ਮਿੰਟ ਨਹੀਂ ਟੱਕ ਕੇ ਬਹਿਣ ਦਿੰਦੀ ਸਾਰੀ ਦਿਹਾੜੀ ਕਹੀ ਜਾਊਗੀ ਕੰਮ ਕਰੋ ਕੰਮ ਉਹੀ ਤਾਂ ਗੱਲ ਆ ਮੇਰਾ ਤਾਂ ਆਪ ਕਦੇ ਕਦੇ ਜੀ ਕਰਦਾ ਅੱਗੋਂ ਪੈ ਜਾ ਫਿਰ ਚੱਪ ਕਰ ਜਾਨੀ ਸੋਚ ਕੇ ਆਹ ਮੁੰਡੇ ਨੂੰ ਉਂਗਲਾਂ ਲਾਉ ਮੇਰੇ ਨਾਲ ਮੇਰੇ ਮਗਰ ਪਾਉਂਗੀ ਆਹੀ ਗੱਲ ਕਰਕੇ ਤਾਂ ਮੈਂ ਚੱਪ ਹੋ ਜਾਨੀ ਆ ਨਹੀਂ ਤਾਂ ਮੈਨੂੰ ਤਾਂ ਆਪ ਬਾਲਾ ਗੁੱਸਾ ਚੜਦਾ ਇਹਦੇ ਤੇ ਹੋਰ ਲੱਗੀਏ ਕੰਮ ਧੰਦੇ ਫਿਰ ਬੁੜੀ ਆ ਜੂਗੀ ਉਧਰ ਉਹਨੇ ਫਿਰ ਕਹਿਣਾ ਆ ਨਹੀਂ ਕੀਤਾ ਉਹ ਨਹੀਂ ਕੀਤਾ ਕੰਮ ਨਵੇੜ ਲਈ ਆਪਾਂ ਹੌਲੀ ਹੌਲੀ ਚੱਲ ਹੋਰ ਫੇਰਾ ਹਵਾ ਕੇ ਟੋਕਾ ਟੱਕੀ ਕਰੂਗੀ ਨਾਲੇ ਚੱਲ ਚੱਲੀਏ ਲੇ ਬੇਬੇ ਤਾਂ ੁੱਪੇ ਬੈਠੀ ਆ ਲੈ ਸਾਸਰੀ ਕਾਲ ਭਾਬੀ ਸਾਸਰੀ ਕਾਲ ਅਮਨ ਕਿਵੇਂ ਆ ਬਸ ਠੀਕ ਆ ਜੀ ਆ ਜਾ ਚ ਇਹ ਹਰਮਣ ਪਾ ਗਾਲੀਆ ਮੇਰੀ ਕੁੜੀ ਹੋਰ ਕਹਦੇ ਸਾਸਰੀ ਕਾਲ ਤੂੰ ਸਾਸਰੀ ਕਾਲ ਉਹ ਠੀਕ ਹੋ ਹਾਂ ਹਾਂ ਠੀਕ ਮੈਂ ਤਾਂ ਬੋਤ ਜੀ ਕਰਦਾ ਸੀ ਆਉਣ ਨੂੰ ਤੈਨੂੰ ਮਿਲਣ ਨੂੰ ਅੱਛਾ ਅੱਛਾ ਬੇਬੇ ਵਧੀਆ ਹੋ ਗਿਆ ਤੂੰ ਆ ਗਈ हां बस मैं भी कई दिन ना तो करदी सी मैं जाया मैं जा पर कामਾਂ ਚ ਨਿਕਲ ਨਹੀਂ ਸਿੰਦਾ ਫਿਰ ਮੈਂ ਅੱਜ ਪੱਕਾ ਹੀ ਕਰ ਲੇ ਮੈਂ ਤਾਂ ਜਾ ਕੇ ਹੀ ਆਉਣਾ ਆ ਆ ਮਨ ਬਹੁਤ ਵਧੀਆ ਕੀਤਾ ਤੂੰ ਤੂੰ ਆ ਗਈ हां ਭਬੀ ਤਾਂ ਹੈ ਆ ਲੈ ਹਰਮਨ ਆਈਆ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਠੀਕ ਆ हां जी हां जी ਠੀਕ ਆ ਆ ਜੋ ਬਹਿ ਜਾ ਹਾਂਜੀ ਬਸ ਬੈਠ ਹੋਰ ਕਿ ਨਾ ਹਮ ਠੀਕ ਠਾਕ ਸੀ ਸਾਰੇ हां जी हां जी ਸਾਰੇ ਠੀਕ ਆ ਜੀ ਚੱਲ ਤੁਸੀਂ ਬੈਠੋ ਇੱਥੇ ਮੈਂ ਪਾਣੀ ਮੂਣੀ ਲੈ ਕੇ ਆਉਣੀ ਆ थीका, थीका। थीका। और सारे हाँ जी हाँ जी सारे ठीक है ठीक ठाक चल वाली और हाँ हाँ, हाँ। बाई होनी तो दोनों एमपी गए होने हाँ, हाँ वो तो उ गए हुए चलो बढ़िया हो छोटे छोटे बालिया शरारत कर भी यही हाल होंवान दे, दे ने खेड खेड लड़पा जुंडी हो जा बापू जी ने बाल ही झड़क <laughs> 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 सही गल ਆਹੀ ਕੰਮ ਸਾਡਾ ਹੁੰਦਾ ਸੀ ਅਸੀਂ ਵੀ ਨਾ ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸਦੇ ਆ ਮੈਂ ਤੇ ਨਾ ਮੇਰਾ ਭਰਾ ਕੀ ਕਰਦੇ ਹੁੰਦੇ ਸਾਹਮਣੇ ਦੁਕਾਨ ਹੁੰਦੀ ਸੀਗੀ ਤੇ ਅਸੀਂ ਦੋਨਾਂ ਜਾਣਿਆਂ ਨੇ ਚੀਜ਼ ਲੈਣ ਚਲੇ ਜਾਣਾ ਦਿਖਾਉਣ ਵਾਲੀ ਨੂੰ ਤਾਂ ਪਤਾ ਨਹੀਂ ਸੀ ਲੱਗਦਾ ਹੁੰਦਾ ਉਹਦੇ ਚੀਜ਼ ਲੈਂਦੇ ਲੈਂਦੇ ਅਸੀਂ ਉਹਦੀ ਟੌਫੀਆਂ ਕੱਢ ਕੇ ਜੇਬਾਂ ਦੇ ਵਿੱਚ ਪਾ ਕੇ ਹੌਲੀ ਕਿਦਣੇ ਨਿਕਲੇ ਹੋਣਾ ਹਾਏ ਸੱਚੀ ਸਹੀ ਗੱਲ ਆ ਤੇ ਹੋਰ ਕੀ ਨਿਆਣੇ ਹੀ ਹੁੰਦੀ ਸੀ ਮੱਤ ਉਦੋਂ ਕੜਾ ਬਾਲਾ ਪਤਾ ਹੁੰਦਾ ਸੀ ਸਹੀ ਗੱਲ ਆ ਸਹੀ ਗੱਲ ਤੇ ਨਾ ਦੋਨਾਂ ਨੂੰ ਖਿੱਚ ਕੇ ਰੱਖਦੀ ਆ ਆਸਾਨ ਹੀ ਲੈਣ ਦਿੰਦੀ ਮੈਂ ਇਹਨਾਂ ਨੂੰ ਤੇ ਖਿੱਚੀਆਂ ਲੋਟ ਰਹਿੰਦੀਆਂ ਮਾਂ ਨਾ ਬੇਬੇ ਇੰਜ ਨਾ ਕਰਿਆ ਕਰ ਤੂੰ ਇਹਨੇ ਵਿਚਾਰੀਆਂ ਚੰਗੀਆਂ ਨੇ ਆਪਦੇ ਹਿਸਾਬ ਨਾਲ ਤੂੰ ਕੰਮ ਕਰਨੇਂ ਦਿਆ ਕਰ ਇਹਨਾਂ ਨੂੰ ਨਹੀਂ ਆਈ ਲੋਟ ਰਹਿੰਦੀਆਂ ਇਹ ਖਿੱਚੀਆਂ ਸੁੱਤ ਰਹਿੰਦੀਆਂ

ਜੀ ਲੱਗਿਆ ਹੈ ਸੀ ਹੋਰ ਆ ਮੇਰੇ ਵਾਲਿਆ ਆ ਮੇਰੇ ਵਾਲਿਆ ਆ ਮੇਰੇ ਵਾਲਿਆ ਵਾਲਿਆ ਮੇਰੀਆਂ ਕਿੱਥੇ ਆ ਮੈਨੂੰ ਨਹੀਂ ਪਤਾ ਬੇਬੇ ਇਹ ਤੁਸੀਂ ਚੋਰੀ ਕੀਤੀਆਂ ਹੋਦੀ ਨੇ ਕਰਦਿਆ ਨਾ ਬੇਬੇ ਮੈਨੂੰ ਨਹੀਂ ਪਤਾ ਬੇਬੇ ਫਿਰ ਸੋਨੀਆਂ ਪਤਾ ਹੋਰ ਕਿੱਥੇ ਗਈਆਂ ਵਾਲਿਆ ਮੇਰੀਆਂ ਮੈਨੂੰ ਨਹੀਂ ਕੀ ਹੋ ਗਿਆ ਬੇਬੇ ਇਹ ਮੇਰੇ ਵਾਲਿਆ ਲੱਭਦੀਆਂ ਟਰੰਕ ਚੋਂ ਕੁਝ ਹੋ ਕੱਢੀਆਂ ਵਰਕੀ ਨੇ ਕੱਢੀਆਂ ਨਾ ਨਾ ਲੋਮੀਆ ਮਹਾਰਮਨ ਨੂੰ ਫੋਨ ਨਾ ਨਾ ਬੇਬੇ ਹਰਮਨ ਸਾਦੀ ਆ ਐ ਨਹੀਂ ਤੁਸੀਂ ਜਾਣੀਆਂ ਗਈਆਂ ਹਰਮਨ ਨੂੰ ਕਰਦੀ ਆ ਫੋਨ ਮੈਂ ਨਾ ਨਾ ਬੇਬੇ ਅਸੀਂ ਵੀ ਚੱਲੀਆਂ ਬਾੜੀ ਹੋਰ ਕਿੱਥੇ ਗਈਆਂ ਬਾੜ ਕੇ ਤੁਹਾਡੇ ਕੋਲ ਆਈਆਂ ਸਾਨੂੰ ਤਾਂ ਨਹੀਂ ਪਤਾ ਬੇਬੇ ਲੋਮੀਆ ਮਾਵ ਦੀ ਕੁੜੀ ਨੂੰ ਫੋਨ ਨਾ ਨਾ ਬੇਬੇ ਹਾ ਹਾਏ ਨਹੀਂ ਨਿਕਲ ਨਹੀਂ ਆਈ ਆ ਆ ਹਰਪ੍ਰੀਤ ਦੀਆਂ ਤੇੜੀਆਂ ਬਾੜੀਆਂ ਹੋਰ ਮੈਂ ਤਾਂ ਆਪਣੀ ਦੇਖੀ ਬਾਲੀਆਂ ਮੈਨੂੰ ਤਾਂ ਆਪ ਨਹੀਂ ਪਤਾ ਹੈ ਜਿਹੜੀਆਂ ਬਾਲੀਆਂ ਦੇ ਗੱਲਾਂ ਕਰਦੇ ਪਤਾ ਨਹੀਂ ਯਾਰ ਮੈਨੂੰ ਤਾਂ ਕੁਝ ਨਹੀਂ ਪਤਾ ਲੱਗਦਾ ਐਵੇਂ ਬੇਬੇ ਹੋਣਾ ਸਾਡੇ ਤੇ ਨਾ ਸਿੱਟਣ ਲੱਗ ਗਈ ਆਪਦੇ ਅਸੀਂ ਕਿੱਥੇ ਬਾਲੀਆਂ ਚੱਕ ਲਈਆਂ ਇਹਦੀਆਂ ਆਪਾਂ ਨੂੰ ਨਹੀਂ ਅਪਰ ਪਤਾ ਬੇਬੇ ਦੀ ਆਵਾਜ਼ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਬੇਬੇ ਟਰੰਕ ਦੀ ਚਾਬੀ ਰੱਖਦੀ ਕਿੱਥੇ ਆ ਮੈਨੂੰ ਤਾਂ ਆਪ ਨਹੀਂ ਪਤਾ ਭੈਣੇ ਬਾਲੀਆਂ ਕਿੱਥੇ ਬੇਬੇ ਦੀ ਮੈਂ ਕੀ ਕਰਨੀ ਆ ਨਾਲੇ ਬੇਬੇ ਦੀਆਂ ਬਾਲੀਆਂ ਤੇ ਹੋਰ ਮੈਂ ਤਾਂ ਆਪ ਕੀ ਕਰਨੀਆਂ ਨੇ ਬਾਲੀਆਂ ਹੋਰ ਫਿਰ ਭਾਬੀ ਬੇਬੇ ਦੀਆਂ ਬਾਲੀਆਂ ਗਈਆਂ ਤੇ ਗਈਆਂ ਕਿੱਥੇ ਟਰਾਂਕ ਨੂੰ ਤਾਂਵੇਂ ਜਿੰਦਾ ਲੱਗਿਆ ਪਿਆ ਵਾ ਹੋਰ ਕੀ ਭੈਣੇ ਮੈਨੂੰ ਤਾਂ ਆਪ ਨਹੀਂ ਇਸ ਗੱਲ ਦੀ ਸਮਝ ਆਉਂਦੀ ਗੀ ਮੈਨੂੰ ਤਾਂ ਆਪ ਇਸ ਗੱਲ ਦੀ ਹੈਰਾਨੀ ਹੋਈ ਪਈ ਬਾਲੀਆਂ ਗਈਆਂ ਕਿੱਧਰ ਕੋਈ ਨਾ ਹੈਰਾਨੀ ਤਾਂ ਦੂਰ ਹੋ ਜੂ ਉਹ ਤਾਂ ਮੈਂ ਮੇਰਾ ਤਾਂ ਦਿਮਾਗ ਬਥੇਰਾ ਮੈਂ ਆਪੇ ਪਤਾ ਕਰ ਲੂ ਚੋਰੀ ਕਿਹਨੇ ਕੀਤੀ ਐ ਤੇ ਕਿਵੇਂ ਨਹੀਂ ਚੱਲ ਕੋਈ ਨਾ ਭੈਣੇ ਤੂੰ ਲੈ ਲਾ ਆਪਦੇ ਹਿਸਾਬ ਨਾਲ ਪਤਾ ਕਰ ਲੈ ਕੋਈ ਗੱਲ ਨਹੀਂ ਹਾਂ ਉਹ ਤਾਂ ਮੈਂ ਪਤਾ ਕਰ ਲੂੰਗੀ ਪਰ ਮੇਰੇ ਗੱਲਾਂ ਦਾ ਗੁੱਸਾ ਨਾ ਮੰਨਿਓ ਭਾਬੀ ਪਰ ਮੈਨੂੰ ਹੁਸ ਆਪਦੇ ਹਿਸਾਬ ਨਾਲ ਪੁੱਛ ਗਿੱਛੇ ਤੱਕ ਕਰਨੀਓ ਪੈਣੀ ਏ ਹੁਣ ਨਾ ਨਾ ਕੋਈ ਨਾ ਭੈਣ ਜੀ ਮੈਂ ਤੁਸੀਂ ਮਰਜ਼ੀ ਕਰ ਲਓ ਅਸੀਂ ਨਹੀਂ ਗੁੱਸਾ ਕਰਦੇ ਤੁਹਾਡੀਆਂ ਗੱਲਾਂ ਦਾ ਠੀਕ ਆ ਚਲੋ ਨਾ ਇਹਨਾਂ ਨੇ ਗੱਲਾਂ ਚ ਨਾ ਇਹਨਾਂ ਨੇ ਚੋਰੀ ਕੀਤੀ ਐ ਇਹਨਾਂ ਨੇ ਚਲ ਕੋਈ ਨਾ ਬੇਬੇ ਤੂੰ ਗੁੱਸਾ ਨਾ ਮੰਨ ਚਲੋ ਫਿਰ ਭਾਬੀ ਮੇਰੇ ਨਾਲ ਚਲੋ ਤੁਸੀਂ ਚਲ ਆਜੋ ਫਿਰ ਮੈਂ ਤਾਂ ਆਪਦੇ ਹਿਸਾਬ ਨਾਲ ਪੁੱਛ ਕੇ ਚ ਕਰਨੀ ਆ ਤੂੰ ਐ ਮੰਨ ਲਾ ਵੀ ਚੋਰੀ ਰਾਣੀ ਭਾਬੀ ਨੇ ਕੀਤੀ ਆ ਠੀਕ ਬਸ ਆਪਦੇ ਹਿਸਾਬ ਨਾਲ ਦੱਸ ਵੀ ਚੋਰੀ ਉਹਨੇ ਕਿਵੇਂ ਕੀਤੀ ਹੋਊਗੀ ਇਹ ਤਾਂ ਹੁਣ ਮੈਂ ਕਿਵੇਂ ਕਹਿ ਸਕਦੀ ਆ ਜੀ ਜੀ ਨਹੀਂ ਮਾੜੀ ਮੋਟੀ ਕਲਪਨਾ ਹੀ ਕਰਨੀ ਆ ਆਪਾਂ ਛੋਟੀ ਕਲਪਨਾ ਕਰਕੇ ਦੱਸਣਾ ਵੀ ਚੋਰੀ ਕਿਵੇਂ ਕੀਤੀ ਹੋਊਗੀ ਇਹ ਹੋ ਸਕਦਾ ਇਹਨੇ ਸਾਰਿਆਂ ਤੋਂ ਪਹਿਲਾਂ ਦਾ ਟਕਾਇਆ ਹੋਵੇ ਦੇਖਿਆ ਵੀ ਨੇੜੇ ਤੇੜੇ ਕੋਈ ਨਾ ਹੋਵੇ ਫਿਰ ਬੇਬੇ ਦੇ ਕਮਰੇ ਚ ਗਈ ਹੋਵੇ ਹੋ ਸਕਦਾ ਇਹਦੇ ਕੋਲ ਚਾਬੀ ਦੂਜੀ ਹੋਵੇ ਜਾਂ ਜਿੰਦਾ ਖੋਲਣ ਨੂੰ ਫਿਰ ਇਹਨੇ ਜਿੰਦਾ ਖੋਲਿਆ ਹੋਊਗਾ ਜਿੰਦਾ ਖੋਲ ਕੇ ਵਾਲੀਆਂ ਕੱਢੀਆਂ ਹੋਣਗੀਆਂ ਤੇ ਉਵੇਂ ਜਿੰਦਾ ਫੇਰ ਲਾਤਾ ਹੋਣਾ ਚੱਲ ਫੇਰ ਠੀਕ ਆ ਭਾਬੀ ਹੁਣ ਮੈਂ ਰਾਣੀ ਭਾਬੀ ਨਾਲ ਵੀ ਗੱਲ ਕਰ ਲਵਾਂ ਠੀਕ ਆ ਭਾਬੀ ਜੇ ਤਾਂ ਤੂੰ ਕਹਿੰਨੀ ਆ ਤੂੰ ਬੇਬੇ ਦੀਆਂ ਵਾਲੀਆਂ ਚੋਰੀ ਨਹੀਂ ਕੀਤੀਆਂ ਫਿਰ ਕੀਤੀਆਂ ਕਿ ਨਹੀਂ ਨਾ ਨਾ ਮਨ ਮੈਂ ਨਹੀਂ ਚੋਰੀ ਕੀਤੀਆਂ ਬੇਬੇ ਦੀਆਂ ਵਾਲੀਆਂ ਅੱਛਾ ਅੱਛਾ ਚੱਲ ਜੇ ਚੋਰੀ ਤੈਨ ਕੀਤੀ ਫਿਰ ਚੋਰੀ ਹਰਪ੍ਰੀਤ ਭਾਬੀ ਨੇ ਕੀਤੀ ਹੋਣੀ ਆ ਫਿਰ ਤੂੰ ਇਹ ਮੰਨ ਕੇ ਦੱਸ ਚੋਰੀਓ ਨੇ ਕਿਵੇਂ ਮੰਨ ਪਹਿਲਾਂ ਇਹਨੇ ਮੌਕਾ ਦੇਖਿਆ ਹੋ ਮੌਕਾ ਦੇ ਕੇ ਬੀਬੇ ਦੇ ਕਮਰੇ ਵਿੱਚ ਗਈ ਹੋ ਕਮਰੇ ਵਿੱਚ ਜਾ ਕੇ ਇਹਨੇ ਸਹਰਾਣੇ ਥਲੋ ਚਾਬੀ ਚੱਕ ਲਈ ਹੋਣੀ ਆ ਚਾਬੀ ਚਾਬੀ ਲੈ ਕੇ ਫਿਰ ਇਹਨੇ ਜਿੰਦਾ ਖੋਲ ਕੇ ਵਿੱਚੋਂ ਬਾਲੀਆਂ ਕੱਢ ਲੀਆਂ ਹੋਣੀਆਂ ਨੇ ਫਿਰ ਲਿਆ ਕੇ ਚਾਬੀ ਫੇਰ ਸਰਾਹਣੇ ਥੱਲੇ ਰੱਖ ਲਈ ਹੋਣੀ ਆ ਤੇ ਫਿਰ ਬਾਹਰ ਨਿਕਲਿਆ ਹੀ ਹੋਣੀ ਆ ਅੱਛਾ ਅੱਛਾ ਠੀਕ ਆ ਬੱਸ ਫਿਰ ਬੇਬੇ ਮੈਨੂੰ ਪਤਾ ਲੱਗ ਗਿਆ ਤੇਰੀਆਂ ਵਾਲੀਆਂ ਕਿਹਨੇ ਚੋਰੀ ਕੀਤੀਆਂ ਨੇ ਛੇਤੀ ਕਰ ਪਤਾ ਮੈਂ ਦੱਸ ਕਿਹਨੇ ਚੋਰੀ ਕੀਤੀਆਂ ਵਾ ਤੇਰੀਆਂ ਬੇਬੇ ਵਾਲੀਆਂ ਵੱਡੀ ਭਾਬੀ ਨੇ ਚੋਰੀ ਕੀਤੀਆਂ ਨੇ ਤੂੰ ਐ ਕਿਵੇਂ ਕਹਿ ਸਕਦੇ ਆਮਨ ਬੇਬੇ ਦੀਆਂ ਵਾਲੀਆਂ ਮੈਂ ਚੋਰੀ ਕੀਤੀਆਂ ਨੇ ਯੋਗੀ ਭਾਬੀ ਮੈਂ ਤੁਹਾਡੇ ਦੋਨਾਂ ਨਾਲ ਗੱਲ ਕੀਤੀ ਮੈਨੂੰ ਤੁਹਾਡੇ ਦੋਨਾਂ ਦੀ ਗੱਲਾਂ ਚ ਪੁਆਇੰਟ ਮਿਲ ਗਿਆ ਜਦੋਂ ਤਾਂ ਮੈਂ ਹਰਪ੍ਰੀਤ ਭਾਬੀ ਨੂੰ ਪੁੱਛਿਆ ਵੀ ਭਾਬੀ ਨੇ ਚੋਰੀ ਕਿਵੇਂ ਕੀਤੀ ਹੋ ਹਰਪ੍ਰੀਤ ਭਾਬੀ ਨੇ ਮੈਨੂੰ ਸਿੱਧਾ ਆਖਿਆ ਵੀ ਇਹ ਦੇ ਕੋਈ ਜਾਂ ਤਾਂ ਚਾਬੀ ਹੋਊਗੀ ਨਕਲੀ ਜਾਂ ਇਹਨੂੰ ਪਤਾ ਹੋਵੇ ਬੇਬੇ ਚਾਬੀ ਰੱਖਦੀ ਕਿੱਥੇ ਆ ਉਥੋਂ ਜਾ ਕੇ ਇਹਨ ਚਾਬੀ ਚੱਕੀ ਹੋ ਬਾਲੀਆਂ ਚੋਰੀ ਕੀਤੀਆਂ ਤੇ ਟਰੰਕ ਨੂੰ ਜਿੰਦਾ ਲਾ ਕੇ ਚਾਬੀ ਉੱਥੇ ਰੱਖਤੀ ਜੋ ਤੇ ਜਦ ਮੈਂ ਇਹੀ ਗੱਲ ਹਾਂ ਟਰੰਕ ਖੋਲ ਕੇ ਬਾਲੀਆਂ ਕੱਢੀਆਂ ਤੇ ਸਹਰਾਣੇ ਥੱਲੇ ਚਾਬੀ ਰੱਖਦੀ ਹੋਣੀ ਆ ਤੇ ਭਾਬੀ ਇੱਕ ਪਾਸੇ ਤਾਂ ਤੂੰ ਕਹਿੰਨੀ ਤੈਨੂੰ ਚਾਬੀ ਪਤਾ ਨਹੀਂ ਕਿੱਥੇ ਹੈ ਬੇਬੇ ਰੱਖਦੀ ਦੂਜਾ ਤੂੰ ਕਹੀਏ ਨਹੀਂ ਸਰਹਾਣੇ ਥੱਲੇ ਚੱਕੀ ਹੋਣੀ ਐ ਫਿਰ ਤੈਨੂੰ ਕਿਵੇਂ ਪਤਾ ਵੀ ਬੇਬੇ ਸਰਹਾਣੇ ਥੱਲੇ ਚਾਬੀ ਰੱਖੀ ਨਾ ਨਾ ਮਨ ਮੈਂ ਨਹੀਂ ਬੇਬੇ ਦੀਆਂ ਬਾਲੀਆਂ ਚੱਕੀਆਂ ਦਿੱਤੇ ਮੈਨੂੰ ਨਹੀਂ ਪਤਾ ਹੈਗਾ ਦੇਖ ਭਾਬੀ ਜਾਂ ਤਾਂ ਤੂੰ ਗੱਲ ਮੰਨ ਜਾ ਵੀ ਬਾਲੀਆਂ ਬੇਬੇ ਦੀਆਂ ਤੈ ਚੱਕੀਆਂ ਦੇਖ ਲੈ ਫਿਰ ਮੈਨੂੰ ਹੋਰਾਂ ਨੂੰ ਫੋਨ ਕਰਨਾ ਪੈਣਾ ਤੇ ਗੱਲ ਤੇ ਇੱਥੇ ਮਿੱਟੀ ਪੈ ਜਾ ਨਹੀਂ ਤਾਂ ਫਿਰ ਗੱਲ ਥਾਣੇ ਜਾ ਕੇ ਨਿਬੜਨੀ ਆ ਹਾਂ ਮਨ ਮੈਂ ਕੀਤੀਆਂ ਬੇਬੇ ਦੀਆਂ ਬਾੜੀਆਂ ਚੋਰੀ ਇੱਕ ਦਿਨ ਮੇਰਾ ਸਿਰ ਬਹੁਤ ਦੁਖਦਾ ਸੀ ਮੈਂ 10 ਮਿੰਟ ਪੈ ਗਈ ਸੀ ਪਰ ਬੇਬੇ ਨੇ ਮੈਨੂੰ 1 ਮਿੰਟ ਲਈ ਭੈਣ ਨਹੀਂ ਦਿੱਤਾ ਬੇਬੇ ਮੈਨੂੰ ਕਹਿੰਦੀ ਤੂੰ ਕੰਮ ਕਰ ਕੰਮ ਕਰ ਹਾਂ ਮੈਂ ਹੀ ਕੀਤੀਆਂ ਬੇਬੇ ਦੀਆਂ ਬਾੜੀਆਂ ਚੋਰੀ ਮੈਂ ਕੀਤੀਆਂ ਬੇਬੇ ਨੂੰ ਸਭ ਕੁਝ ਸਿਖਾਉਣ ਦੀ ਖਾਤਰ ਹਾਂ ਮਨ ਮੈਂ ਹੀ ਕੀਤੀਆਂ ਨਹੀਂ ਚੱਲ ਕੋਈ ਨਾ ਭਾਬੀ ਰੋ ਨਾ ਮੈਨੂੰ ਪਤਾ ਕਿ ਤੇਰੇ ਮਨ ਦੇ ਵਿੱਚ ਕੋਈ ਲਾਲਚ ਨਹੀਂ ਸੀਗਾ ਚੱਲ ਬੇਬੇ ਅੱਗੇ ਤੋਂ ਹੁਣ ਤੂੰ ਵੀ ਆਦਾ ਧਿਆਨ ਰੱਖਿਆ ਕਰ ਤੂੰ ਵੀ ਇਹਨਾਂ ਨਾਲ ਬਾਲਾ ਬਿੱਤਰਾ ਕਰਦੀਆਂ ਦੇਖ ਲੈ ਇਹਨਾਂ ਦੇ ਮਨ ਵਿੱਚ ਨਫ਼ਰਤ ਭਰੀ ਪਈ ਆ ਤੇਰੇ ਲਈ ਹਾਂ ਭਾਬੀ ਚਲ ਰੋ ਨਾ ਮੈਨੂੰ ਪਤਾ ਵਾ ਤੇਰੇ ਮਨ ਚ ਕੋਈ ਚੋਰ ਨਹੀਂ ਸੀਗਾ ਤੂੰ ਅੱਗੇ ਤੇ ਇਦਾਂ ਦੀ ਕੋਈ ਗਲਤੀ ਕਰੀ ਨਾ ਚੰਗਾ ਭਾਬੀ ਨਾਲੇ ਬੇਬੇ ਤੂੰ ਵੀ ਮੇਰੀ ਗੱਲ ਸੁਣ ਲਾ ਤੂੰ ਵੀ ਪੂਰਾ ਸਮਝ ਜਾ ਦੇਖ ਲੈ ਕਿੰਨੀ ਨਫ਼ਰਤ ਭਰੀ ਪਈ ਆ ਇਹਨਾਂ ਦੇ ਮਨ ਵਿੱਚ ਤੇਰੇ ਪ੍ਰਤੀ ਜੇ ਤੂੰ ਇਹਨਾਂ ਨਾਲ ਚੰਗਾ ਸਲੂਕ ਕਰੇਂ ਇਹ ਵੀ ਤੇਰੇ ਨਾਲ ਚੰਗਾ ਸਲੂਕ ਕਰਨ ਜੇ ਤੂੰ ਇਹਨਾਂ ਨਾਲ ਮਾੜਾ ਸਲੂਕ ਕਰੇਂਗੀ ਇਹ ਵੀ ਤੇਰੇ ਨਾਲ ਮਾੜਾ ਸਲੂਕ ਕਰਨਗੀ ਦੇਖ ਲਾ ਜੇ ਬੰਦਾ ਦੋਸ਼ਮਣੀ ਸਿੱਧੇ ਤਰੀਕੇ ਨਾਲ ਨਹੀਂ ਕੱਢਦਾ ਫਿਰ ਬੰਦਾ ਪੁੱਠੇ ਤਰੀਕੇ ਨਾਲ ਕੱਢਣ ਲੱਗ ਜਾਂਦਾ ਤੂੰ ਵੀ ਸੰਭਲ ਜਾ ਹੁਣ ਇਹ ਧੀਆ ਵਾਂਗੂ ਸਮਝੀ ਕੋਈ ਨਾ ਪਤਾ ਹੁਣ ਮੈਂ ਧੀਆ ਵਾਂਗੂ ਸਮਝੂ ਇਹਨਾਂ ਨੂੰ ਤੇ ਅੱਗੇ ਰੋਕੂਗੀ ਠੀਕ ਆ ਬਸ ਠੀਕ ਆ ਫਿਰ ਬੇਬੇ ਜਿਹੜਾ ਕੁਝ ਘਰੇ ਹੋ ਗਿਆ ਉਹਤੇ ਮਿੱਟੀ ਪਾਓ ਹੁਣ ਹੋਰ ਨਾ ਬਾਹਲੀ ਗੱਲ ਕਰਿਓ ਹਾਂ ਚਲ ਠੀਕ ਆ ਮਨ ਕੋਈ ਗੱਲ ਨਹੀਂ ਚਲ ਭਾਬੀ ਪਰ ਤੂੰ ਵੀ ਬੇਬੇ ਦੀਆਂ ਬਾਲੀਆਂ ਲਿਆ ਦੇ ਹਾਂ ਹਾਂ ਮੈਂ ਲਿਆ ਕੇ ਦਿੰਨੀ ਆ ਬਾਲੀਆਂ ਬੇਬੇ ਚਲ ਬੇਬੀ ਆ ਰਾ ਬੇਬੀ ਬਾੜੀਆਂ ਚਲ ਭਾਬੀ ਹੋਰ ਆਲ ਮਿਲ ਕੇ ਰਿਓ ਸਾਰੇ ਜਾਨ ਚੰਗਾ ਬੇਬੀ ਤੂੰ ਵੀ ਨਾ ਬਾੜਾ ਇਹਨਾਂ ਨੂੰ ਕੁੱਤ ਗਈ 사ਸ਼ੀ ਕਾਲ ਜੀ ਸਾਰਿਆਂ ਨੂੰ ਸਾਨੂੰ ਉਮੀਦ ਆ ਤੁਹਾਨੂੰ ਸਾਡੀ ਵੀਡੀਓ ਚੰਗੀਆਂ ਲੱਗਦੀਆਂ ਹੋਣਗੀਆਂ ਤੇ ਸਾਡੀ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਤੇ ਕਮੈਂਟ ਜਰੂਰ ਕਰਿਆ ਕਰੋ ਤੇ ਵੱਧ ਕੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਥੈਂਕ ਯੂ ਫॉर ਵਾਚਿੰਗ ਬਾਏ